ਹਾਂਜੀ ਬ੍ਰਾਦਰ ਸਾਹਿਬ ਤੁਹਾਡੇ ਲਈ ਵਧੀਆ ਅੱਜ थाना ਮਹਿਤੋ ਜਿਲ੍ਹਾ ਜਲੰਧਰ ਦਿਹਾਤੀ ਵਿੱਚ ਮਾਂਜੋਗ ਐਸਐਸਪੀ ਜਿਲ੍ਹਾ ਜਲੰਧਰ ਦਿਹਾਤੀ ਦੇ ਸਤਾਰਾ ਹਰਕਮਪ੍ਰੀਤ ਸਿੰਘ ਖੱਖ ਜੀ ਦੀ ਗਾਈਡਲਾਈਨ ਤੇ ਬਹੁਤ ਵੱਡਾ ਨਜਾਇਜ਼ ਕੈਮੀਕਲ ਜਿਸ ਤੋਂ ਨਜਾਇਜ਼ ਦੇਸੀ ਸ਼ਰਾਬ ਬਣਾਈ ਜਾਂਦੀ ਆ ਬਰਾਂਧ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਮੁਕਬਸਰ थाना ਇੰਸਪੈਕਟਰ ਸੁਖਦੇਵ ਸਿੰਘ ਤੇ ਉਹਨਾਂ ਦੀ ਟੀਮ ਨੇ ਇੱਕ ਅਧੁਨਿਕ ਢੰਗ ਤਰੀਕੇ ਨਾਲ ਪਹਿਲਾਂ ਇਨਫੋਰਮੇਸ਼ਨ ਹਾਸਲ ਕੀਤੀ ਕਿ ਥਾਣਾ ਮਹਿਦpur ਚ ਟਾਵਰ ਕਲੋਨੀ ਦੇ ਨੇੜੇ ਇੱਕ ਸਮਗਰਾਂ ਦੀ ਹਵੇਲੀ ਵਜਦੀ ਆ ਉਥੇ ਇੱਕ ਬਹੁਤ ਜਿਹੜੇ ਸਮਗਲਕ ਕਿਸਮ ਦੇ ਹੈਗੇ ਨੇ ਪਿਸ਼ੋਕਰ ਤੌਰ ਤੇ ਔਰ ਇਹ ਕੈਮੀਕਲ ਬਾਹਰੋਂ ਲਿਆ ਕੇ ਔਰ ਇਸ ਇਲਾਕੇ ਦੇ ਇਲਾਕੇ ਤੋਂ ਬਾਹਰ ਨਜਾਇਜ਼ ਸ਼ਰਾਬ ਬਣਾ ਕੇ ਤੇ ਵੇਚਦੇ ਨੇ ਜੋ ਇਸ ਇਨਫੋਰਮੇਸ਼ਨ ਤੇ ਮੁਕੱਫਜ਼ ਅਫਸਰ ਵੱਲੋਂ ਆ ਦੇਖੋ ਤੁਸੀਂ ਸਾਡੇ ਕੋਲੇ ਕਿੰਨੀਆਂ ਟੈਂਕੀਆਂ ਡਰਮ ਔਰ ਪਾਣੀ ਵਾਲੀਆਂ ਟੈਂਕੀਆਂ ਜਿਹੜੀਆਂ ਬਰਾਮਦ ਕੀਤੀਆਂ ਆ ਇਹ ਜਿਹੜੇ ਦੋਸ਼ੀ ਹੈਗੇ ਨੇ ਇਹਦੇ ਵਿੱਚ ਤੇ ਜਸਪਾਲ ਸਿੰਘ ਪਾਲੀ ਪੁੱਤਰ ਗਰਨਾਮ ਸਿੰਘ ਤੇ ਗੁਰਦੀਪ ਸਿੰਘ ਦੀਪਾ ਪੁੱਤਰ ਜਸਵੰਤ ਸਿੰਘ ਇਹ ਤਿੰਨੇ ਮਿਲ ਕੇ ਪੈਸੇ ਲਾਉਂਦੇ ਆ ਪੈਸੇ ਲਾ ਕੇ ਫਿਰ ਉਹ ਤਾਂ ਕੈਮੀਕਲ ਬਾਹਰ ਲਿਆ ਕੇ ਸ਼ਰਾਬ ਵੇਚਦੇ ਸਨ ਇਹਨਾਂ ਨੇ ਆਪਣੇ ਘਰ ਦੇ ਵਿੱਚ ਫਰਸ਼ ਬਣਾ ਕੇ ਫਰਸ਼ਾਂ 'ਚ ਇੱਕ ਆ ਟੈਂਕੀ ਵੱਡੀ ਜਿਹੜੀ ਹੈ 2000 ਲੀਟਰ ਦੀ ਇੱਕ ਆ ਟੈਂਕੀਆਂ ਨੂੰ ਨੱਪਿਆ ਟੈਂਕੀਆਂ ਦੇ ਵਿੱਚ ਇਹ ਦੇਖੋ ਕਿਵੇਂ ਤੁਸੀਂ ਇਹਨਾਂ ਨੂੰ ਲਾਇਆ ਜਿਹੜੇ ਹੈਗੇ ਨੇ ਕੂਲਰ ਵਾਲੀ ਮੋਟਰ ਹੈ ਜਿਹੜੀ ਟੁੱਲੂ ਪੰਪ ਹੈਗਾ ਇਹ ਲਾ ਕੇ ਇਹਦੇ ਨਾਲ ਹੀ ਵਹਿਰ ਲਾਈ ਆ ਜਮੀਨ ਦੇ ਬਿਲਕੁਲ ਪਲੇਨ ਫਰਸ਼ ਉੱਤੇ ਪਾਣੀ ਵਾਲਾ ਇਸ ਤਰ੍ਹਾਂ ਲਾਤਾ ਸ਼ੈਂਕ ਵੀ ਪੀਣ ਵਾਲਾ ਪਾਣੀ ਹੈ ਜਦੋਂ ਕੋ ਇਨਫੋਰਮੇਸ਼ਨ ਦੇ ਆਧਾਰ ਤੇ ਪੁਲਿਸ ਵੱਲੋਂ ਸਰਚ ਕੀਤੀ ਗਈ ਤੇ ਇਹ ਐਨਐਰ ਮਟੀਰੀਅਲ ਜਿਹੜਾ ਹੈ ਵੱਡੀਆਂ ਟੈਂਕੀਆਂ ਫਰਸ਼ਾਂ ਦੇ ਹਟੋ ਕੱਢੀਆਂ ਤੇ ਪੰਪ ਚਲਾਉਂਦੇ ਕੀਤੇ ਔਰ ਇਹ ਜਿਹੜੇ ਕੈਨ ਹੈ ਇਹ ਸਾਰੇ ਹੀ ਜਿਹੜੇ ਹੈ ਕੈਮੀਕਲ ਦੇ ਹਨ ਇਹ ਕੁੱਲ 4030 ਲੀਟਰ ਜਿਹੜਾ ਕੈਮੀਕਲ ਹੈ ਜਿਸ ਤੋਂ ਸ਼ਰਾਬ ਤਿਆਰ ਕੀਤੀ ਜਾਂਦੀ ਹੈ ਬ੍ਰਾਮਕੀਤਾ ਔਰ ਅੰਦਾਜ਼ਨ ਇਸ ਤੋਂ 4.5 ਲੱਖ ਲੀਟਰ ਨਜਾਇਜ਼ ਸ਼ਰਾਬ ਬਣਾਈ ਜਾਣੀ ਸੀ ਜੋ ਇਹ ਸ਼ਰਾਬ ਕੈਮੀਕਲ ਦੀ ਬਹੁਤ ਘਾਤਕ ਕਿਸਮ ਦੀ ਹੈ ਇਹ ਪਹਿਲਾਂ ਵੀ ਤੁਹਾਡੇ ਧਿਆਨ ਚੋਣਾ ਕਿ ਇਸ ਤਰ੍ਹਾਂ ਜਿਹੜੀ ਸ਼ਰਾਬ ਹੈ ਉਹ ਕਿਸੇ ਜੀਵਨ ਨੂੰ ਨਿਸ਼ਾਨਾ ਉਚਾ ਸਕਦੀ ਹੈ ਇਹ ਲੋਕ ਭੋਲੇ-ਭਾਲੇ ਲੋਕਾਂ ਨੂੰ ਇਸ ਤਰ੍ਹਾਂ ਦੀ ਸ਼ਰਾਬ ਬਣਾ ਕੇ ਉਹਨਾਂ ਦੇ ਜੀਵਨ ਦਾ ਤਬਾਹ ਕਰਦੇ ਸਨ ਪੁਲਿਸ ਵੱਲੋਂ ਇਸ ਆਪਰੇਸ਼ਨ ਦੌਰਾਨ ਇਹ ਸਪੱਸ਼ਟ ਅਸਲ ਸਥਿਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ ਜਿਹੜੀ ਸ਼ਰਾਬ ਹੈ ਤੇ ਜਾਂ ਮੈਥਪੁਰ ਜਾਂ ਹੋਰ ਇਲਾਕਿਆਂ ਸਪਲਾਈ ਹੋਣੀ ਸੀ ਬਹੁਤ ਵੱਡੀ ਇਹ ਰੋਕ ਲੱਗੀ ਹੈ ਤੇ ਆਉਣ ਵਾਲੇ ਦਿਨਾਂ ਚ ਪੁਸਤਰੇ ਇਸ ਤਰ੍ਹਾਂ ਦੇ ਆਪਰੇਸ਼ਨ ਹੋਰ ਕਰਦੇ ਜਾਣਗੇ ਜਿਲ੍ਹਾ ਜਲੰਧਰ ਦੇ ਇਤਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕੰਪਨੀ ਸਖਕਰੀ ਵੱਲੋਂ ਡੇਲੀ ਗਾਈਡਲਾਈਨ ਜਾਰੀ ਹੁੰਦੀਆਂ ਉਹਨਾਂ ਗਾਈਡਲਾਈਨਾਂ ਤੇ ਇਸ ਤਰ੍ਹਾਂ ਦੇ ਵੱਡੇ ਆਪਰੇਸ਼ਨ ਕੀਤੇ ਜਾ ਰਹੇ ਹਨ ਥੈਂਕ ਯੂ